ਜੀ ਹਾਂ, ਇਹ ਤਸਵੀਰਾਂ ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਲੋਕ ਸੜਕ ਦੇ ਉੱਪਰ ਖੜੇ ਹੋਏ ਨਜ਼ਰ ਆ ਰਹੇ ਹੋਣਗੇ ਤੇ ਉੱਥੇ ਹੀ ਜਿਸ ਸੜਕ ਦੇ ਉੱਪਰ ਇਹ ਖੜੇ ਨੇ, ਉਹ ਸੜਕ ਬੁਰੇ ਤਰੀਕੇ ਦੇ ਨਾਲ ਧਸੀ ਹੋਈ ਵੀ ਨਜ਼ਰ ਆ ਰਹੀ ਹੈ। ਦਰਅਸਲ ਜ਼ਿਲ੍ਹਾ pathankot ਦੇ ਪਹਾੜੀ ਇਲਾਕੇ ਦੇ ਵਿੱਚ landslide ਹੋਈ ਹੈ ਤੇ ਜਿਸ ਦੇ ਚਲਦਿਆਂ pathankot ਡਲਹੌਜ਼ੀ nationalhighway ਬੰਦ ਕਰ ਦਿੱਤਾ ਗਿਆ। ਸੜਕ ਵੀ ਇੱਕ ਜਗ੍ਹਾ ਤੋਂ ਪੂਰੇ ਤਰੀਕੇ ਦੇ ਨਾਲ ਧਸ ਚੁੱਕੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ। ਇੰਨਾ ਹੀ ਨਹੀਂ, ਇੱਕ ਟਰੱਕ ਵੀ ਇਸ ਦੀ ਚਪੇਟ ਦੇ ਵਿੱਚ ਆਇਆ ਹੈ, ਪਰ ਟਰੱਕ ਡਰਾਈਵਰ ਦੀ ਜਾਨ ਬਾਲ-ਬਾਲ ਬਚੀ ਹੈ, ਜਿਸ ਦੇ ਚਲਦਿਆਂ ਪੰਜਾਬ ਹਿਮਾਚਲ ਦਾ ਹੁਣ ਸੰਪਰਕ ਟੁੱਟ ਚੁੱਕਿਆ ਹੈ। ਦੱਸਦੀ ਕਿ ਤਸਵੀਰਾਂ ਪੰਜਾਬ ਦੇ ਆਖਰੀ ਪਿੰਡ ਦੁਨੇਰਾ ਦੇ ਨੇੜੇ nationalhighway ਤੋਂ ਸਾਹਮਣੇ ਆਈਆਂ ਨੇ, ਜਿੱਥੇ ਹੋਈ landslide ਦੇ ਚਲਦਿਆਂ ਸੜਕ ਧਸ ਗਈ ਹੈ ਤੇ ਪੰਜਾਬ ਹਿਮਾਚਲ ਦੇ pathankot ਡਲਹੌਜ਼ੀ nationalhighway ਦਾ ਸੰਪਰਕ ਟੁੱਟ ਚੁੱਕਿਆ ਹੈ। jagbani ਟੀਵੀ ਦੇ ਲਈ pathankot ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।